ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਪਿੰਡ ਮੋਗਾ ਰੋਡਾ ਵਿਖੇ ਏਕਤਾ ਪਾਰਟੀ ਵੱਲੋਂ ਬਾਬਾ ਸਾਹਿਬ ਦੀ ਮੂਰਤੀ ਉੱਤੇ ਸ਼ਰਧਾ ਦੇ ਫੁੱਲ ਭੇਟ ਕਰਕੇ, ਕੇਕ ਕੱਟ ਕੇ ਮਨਾਇਆ ਗਿਆ। ਇਸ ਮੌਕੇ ਉੱਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਕਿਹਾ ਹੈ ਕਿ ਜਿੱਥੇ ਭਾਰਤੀ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਦੇਸ਼ ਅਤੇ ਸਮਾਜ ਲਈ ਪਾਏ ਯੋਗਦਾਨ ਨੂੰ ਯਾਦ ਕੀਤਾ ਗਿਆ, ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਲੋਕ ਸਭਾ ਖਡੂਰ ਸਾਹਿਬ ਤੋਂ ਆਪ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਦਿੱਤੇ ਵੋਟ ਦੇ ਅਧਿਕਾਰ ਨੂੰ ਸਮਝਣਾ ਚਾਹੀਦਾ ਹੈ, ਜਿਨ੍ਹਾਂ ਨੇ ਪਿਛਲੇ ਦਿਨੀ ਜਾਤ ਪਾਤ ਉੱਤੇ ਦਿੱਤੇ ਵਿਵਾਦਿਤ ਬਿਆਨਾਂ ਉੱਤੇ ਆਪਣਾ ਤਿੱਖਾ ਪ੍ਰਤੀਕਰਮ ਦਿੱਤਾ ਹੈ ਅਤੇ ਆਪ ਪਾਰਟੀ ਉੱਤੇ ਵੀ ਉਹਨਾਂ ਵੱਲੋਂ ਸਵਾਲ ਖੜੇ ਕੀਤੇ ਗਏ ਨੇ।
ਅੱਜ ਬਹੁਤ ਸਤਿਕਾਰਯੋਗ ਵੱਡੇ ਭਰਾ ਪ੍ਰਧਾਨ ਏਕਤਾ ਪਾਰਟੀ ਗੁਰਮੀਤ ਲਾਲ ਬਿੱਟੂ ਜੀ, ਯੂਥ ਦੇ ਪ੍ਰਧਾਨ ਅਰੁਣ ਸੱਭਰਵਾਲ ਜੀ, ਸੁਜੀਤ ਜੀ, ਨੋਨੀ ਜੀ, ਇਹਨਾਂ ਦੀ ਸਮੁੱਚੀ ਟੀਮ ਦਰਜਾ ਬਦਰਜਾ ਸਾਡੇ ਪੀਰ ਪੈਗੰਬਰਾਂ ਦੀ ਗੱਦੀ ਤੋਂ ਇੱਥੇ ਪਹੁੰਚੇ ਸੱਤਰ, ਉਹਨਾਂ ਨੂੰ ਵੀ ਇੱਥੇ ਪਹੁੰਚਣ ਧੰਨਵਾਦ। ਅੱਜ ਅਸੀਂ ਜਿਹੜਾ ਵਾ ਗੁਰਮੀਤ ਲਾਲ ਬਿੱਟੂ ਜੀ ਦੀ ਪ੍ਰਧਾਨਗੀ ਵਿੱਚ ਜਿਹੜਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਾਂ। ਅਸੀਂ ਸਾਰੇ ਜਾਣਦੇ ਹਾਂ, ਅੱਜ ਜਿਹੜਾ ਉਹਨਾਂ ਦਾ ਜਨਮ ਦਿਹਾੜਾ ਵਾ, ਪੂਰੇ ਸੰਸਾਰ ਦੇ ਵਿੱਚ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਵਾ। ਸੋ ਮੈਂ ਇੱਕੋ ਗੱਲ ਹਮੇਸ਼ਾ ਕਹਿੰਦਾ ਹੁੰਦਾ ਹਲਕੇ ਦੇ ਵਿਚਰਦੇ ਹੋਏ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਹਮੇਸ਼ਾ ਜਿਹੜਾ ਆਪਣਾ ਵਾ ਦਬੇ ਕੁਚਲੇ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਬੁਲੰਦ ਕੀਤੀ ਆ। ਹਮੇਸ਼ਾ ਉਹਨਾਂ ਨੇ ਸੰਘਰਸ਼ ਕੀਤਾ। ਹਮੇਸ਼ਾ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਲੋਕ ਛੋਟੇ ਪਰਿਵਾਰਾਂ ਚੋਂ ਉੱਠ ਕੇ ਅੱਗੇ ਆਉਂਦੇ ਆ, ਉਹਨਾਂ ਨੂੰ ਆਪਣੀ ਵੋਟ ਦੀ ਤਾਕਤ ਸਮਝਣੀ ਚਾਹੀਦੀ ਆ। ਸੋ ਮੈਂ ਉਹ ਸਮਾਂ ਯਾਦ ਦਿਵਾਉਣਾ ਚਾਹੁੰਦਾ ਹਰੇਕ ਸੰਗਤ ਨੂੰ ਕਿ ਸਾਨੂੰ ਆਪਣੀ ਵੋਟ ਨੂੰ ਐਵੇਂ ਜ਼ਾਇਆ ਨਹੀਂ ਜਾਣ ਦੇਣਾ ਚਾਹੀਦਾ। ਜਦੋਂ ਇਹ ਸਮੇਂ-ਸਮੇਂ ਤੇ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ ਜਿਹ 'ਚ ਸਾਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਸੋ ਸਾਰੇ ਸਾਨੂੰ ਸਾਰਿਆਂ ਨੂੰ ਆਪਣੇ ਜ਼ਮੀਰ ਨੂੰ ਜਗਾ ਕੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੀ ਸੋਚ ਦੇ ਉੱਤੇ ਚੱਲਣਾ ਚਾਹੀਦਾ ਵਾ। ਸੋ ਅੱਜ ਮੈਂ ਆਪਣੀ ਟੀਮ ਵੱਲੋਂ, ਧੀਰਜ ਜੀ, ਬਿੱਟੂ ਜੀ, ਚੋਪੜਾ ਜੀ ਵੱਲੋਂ, ਸਾਰਿਆਂ ਵੱਲੋਂ ਗੁਰਮੀਤ ਲਾਲ ਬਿੱਟੂ ਜੀ ਨੂੰ, ਸੁਰਜੀਤ ਜੀ ਨੂੰ, ਮੇਰੇ ਭਰਾ ਨੂੰ ਸੱਭਰਵਾਲ ਜੀ ਨੂੰ, ਨੋਨੀ ਜੀ ਨੂੰ ਬਹੁਤ ਮੁਬਾਰਕਬਾਦ ਦਿੰਦਾ ਵਾਂ, ਕਿਉਂਕਿ ਬੀ ਆਰ ਅੰਬੇਦਕਰ ਜੀ ਨੇ ਹਮੇਸ਼ਾ ਜਿਹੜੇ ਆ ਆਮ ਲੋਕਾਂ ਦੇ ਲਈ ਬਹੁਤ ਜਿਹੜੇ ਆ ਸਫਲ ਜਿਹੜੇ ਪ੍ਰਸਾਰ ਕੀਤੇ ਆ। ਸੋ ਇੰਨੀ ਗੱਲਾਂ ਨਾਲ ਖਿਮਾ ਦਾ ਯਾਚਕ ਹਾਂ। ਜੈ ਭੀਮ, ਜੈ ਭਾਰਤ।
ਏਕਤਾ ਪਾਰਟੀ ਤੋਂ ਪੰਜਾਬ ਪ੍ਰਧਾਨ, ਔਰ ਅੱਜ ਪਿੰਡ ਮੰਗੇ ਰੋਡੇ ਦੇ ਵਿੱਚ ਬਾਬਾ ਸਾਹਿਬ ਡਾਕਟਰ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਨ ਬੜੀ ਧੂਮ-ਧਾਮ ਦੇ ਨਾਲ ਸਾਡੇ ਪ੍ਰਧਾਨ ਜੀ ਹੁਣੀ ਸ਼੍ਰੀ ਗੁਰਮੀਤ ਲਾਲ ਬਿੱਟੂ ਜੀ ਏਕਤਾ ਪਾਰਟੀ ਤੋਂ, ਔਰ ਸਾਡੇ ਨੋਨੀ ਜੀ ਸ਼ਹਿਰੀਆ ਮੱਲੇ ਤੋਂ, ਸਾਡੇ ਅਰੁਣ ਸੱਭਰਵਾਲ ਜੀ, ਪਿਆਰਾ ਸਿੰਘ ਬਿਹਾਰੀਪੁਰ ਤੋਂ, ਸਤਨਾਮ ਸਿੰਘ ਆਪਣੇ ਵਰਿਆਹਾਂ ਤੋਂ, ਅਭੀ ਰਾਜਪੂਤ ਜੀ ਕਪੂਰਥਲੇ ਤੋਂ, ਔਰ ਸਾਡੇ ਹੋਰ ਬਾਬਾ ਜੀ ਜਿਹੜੇ ਭਾਗੋ ਰਹੀਆਂ ਤੋਂ, ਸੁਲਤਾਨਪੁਰ ਹਲਕੇ ਚੋਂ ਕਾਫੀ ਜਿੰਨੀ ਵੀ ਸੰਗਤ ਆਈ, ਸਾਡੇ ਮੀਕਾ ਜੀ ਬਾਲੋਕੀ ਤੋਂ ਜਿੰਨੀ ਵੀ ਸੰਗਤ ਆਈ, ਮੈਂ ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ, ਮੋਸਟ welcome, ਜੈ ਭੀਮ ਡਾਕਟਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਏਕਤਾ ਪਾਰਟੀ ਔਰ ਏਕਤਾ ਪਾਰਟੀ ਵੱਲੋਂ ਸਮੇਂ ਸਮੇਂ ਤੇ ਮੈਂ ਸਮਝਦਾ ਜਿਹੜੇ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਹ ਏਕਤਾ ਪਾਰਟੀ ਵੱਲੋਂ ਮਨਾਏ ਜਾਂਦੇ ਆ। ਚਾਹੇ ਆਪਾਂ ਵਾਲਮੀਕ ਪ੍ਰਗਟ ਦਿਹਾੜੇ ਗੱਲ ਕਰਦੇ ਆ, ਚਾਹੇ ਆਪਾਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਆਪਾਂ ਗੱਲ ਕਰਦੇ ਆ, ਔਰ ਹਰ ਸਾਲ ਮੈਂ ਸਮਝਦਾ ਇੱਕ ਵਾਰੀ ਸ਼ਹਿਰ, ਇੱਕ ਵਾਰੀ ਪਿੰਡ ਦੇ ਵਿੱਚ ਮਨਾਇਆ ਜਾਂਦਾ। ਔਰ ਇਸੇ ਤਰ੍ਹਾਂ ਹੀ ਅੱਜ ਪਿੰਡ ਮੰਗਾ ਰੋਡਾ ਦੇ ਵਿੱਚ ਵੀ ਇਹ ਜਿਹੜਾ ਪਵਿੱਤਰ ਦਿਹਾੜਾ ਜਿਹੜਾ ਵਾ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਹਾੜਾ ਜਿਹੜਾ ਸਮੂਹ ਸੰਗਤ ਦੇ ਨਾਲ ਬੀਬੀਆਂ, ਭੈਣਾਂ, ਨੌਜਵਾਨ ਸਾਥੀ, ਸਾਡੇ ਬਜ਼ੁਰਗ ਔਰ ਖਾਸ ਤੌਰ ਤੇ ਬਾਬਾ ਜੀ ਸਾਡੇ ਜਿਹੜੇ ਆ ਵਿਸ਼ੇਸ਼ ਤੌਰ ਤੇ ਅੱਜ ਇਸ ਪ੍ਰੋਗਰਾਮ ਵਿੱਚ ਪਹੁੰਚੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਬਾਬਾ ਸਾਹਿਬ ਅੰਬੇਡਕਰ ਜੀ ਨੇ ਹਮੇਸ਼ਾ ਜਿਹੜਾ ਮੈਂ ਸਮਝਦਾ ਵੀ ਸਮਾਜ ਵਾਸਤੇ ਪੂਰੀ ਜ਼ਿੰਦਗੀ ਲਾਈ ਹੈ। ਔਰ ਮੈਂ ਸਮਝਦਾ ਆਪਣਾ ਵੀ ਅੱਜ ਫਰਜ਼ ਬਣਦਾ ਵੀ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਕੇ ਵੀ ਉਹਨਾਂ ਦੀ ਆਤਮਾ ਨੂੰ ਆਪਾਂ ਸ਼ਾਂਤੀ ਪਹੁੰਚਾਈਏ। ਔਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਕੀ ਬਾਹਰ ਦੇ ਮੁਲਕਾਂ ਵਿੱਚ ਔਰ ਪੰਜਾਬ ਦੇ ਵਿੱਚ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਢੰਗ ਦੇ ਨਾਲ ਮੈਂ ਸਮਝਦਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਜਨਮ ਦਿਨ ਮਨਾ ਕੇ ਉਹ ਸ਼ਰਧਾ ਦੇ ਫੁੱਲ ਭੇਟ ਕਰਕੇ ਮੈਂ ਸਮਝਦਾ ਵੀ ਉਹਨਾਂ ਦੀ ਆਤਮਾ ਜੀ ਨੂੰ ਸ਼ਾਂਤੀ ਮਿਲਦੀ ਹੈ। ਇਸੇ ਨਾਲ ਹੀ ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ। ਜੈ ਭੀਮ, ਜੈ ਭਾਰਤ। ਪਰ ਦੇਖੀ ਸੀਗੀ ਜਿਹੜਾ ਖਡੂਰ ਸਾਹਿਬ ਤੋਂ ਹਲਕੇ ਤੋਂ ਮੈਂ ਸਮਝਦਾ ਵੀ ਆਮ ਪਾਰਟੀ ਦਾ ਜਿਹੜਾ ਵੀ ਮੰਤਰੀ ਹੁੰਦੇ ਸਾਰ ਜਿਹੜਾ ਵਾ ਲਾਲਜੀਤ ਸਿੰਘ ਭੁੱਲਰ, ਵੀ ਉਹਨਾਂ ਨੂੰ ਟਿਕਟ ਜਿਹੜੀ ਹੈ ਖਡੂਰ ਸਾਹਿਬ ਤੋਂ ਮਿਲੀ ਹੈ। ਚਲੋ ਦੇਖੋ, ਇਲੈਕਸ਼ਨ ਲੜਨ ਦਾ ਹਰ ਇੱਕ ਬੰਦੇ ਕੋਲ ਅਧਿਕਾਰ ਹੈਗਾ, ਆਪਣੇ ਤਰੀਕੇ ਦੇ ਨਾਲ ਕੋਈ ਹਰ ਇੱਕ ਬੰਦਾ ਪ੍ਰਚਾਰ ਕਰਦਾ, ਪਰ ਮੈਂ ਸਮਝਦਾ ਕਿ ਉਹ ਮੰਤਰੀ ਨੂੰ ਇਹ ਨਹੀਂ ਪਤਾ ਵੀ ਸਟੇਜ ਤੇ ਬੋਲਣਾ ਕੀ ਹੈ। ਜਾਂ ਤੇ ਭਗਵੰਤ ਮਾਨ ਕੋਲ ਪੁੱਛ ਕੇ ਆਂਦਾ ਕਿ ਦੱਸੋ ਜੀ ਮੈਂ ਸਟੇਜਾਂ ਤੇ ਕੀ ਬੋਲਣਾ, ਮੁਹੱਲਿਆਂ ਦੇ ਵਿੱਚ ਕੀ ਬੋਲਣਾ। ਇੱਕ ਤਾਂ ਦੇਖੋ ਇਹ ਜਿਹੜੇ ਝਾੜੂ ਵਾਲੇ ਹੈਗੇ ਆ, ਇਹਨਾਂ ਨੇ ਸਵਾ ਦੋ ਸਾਲ ਦੇ ਵਿੱਚ ਇੰਨਾ ਕੁ ਬੇੜਾ ਗਰਕ ਕਰਤਾ, ਜਿਹੜੀਆਂ ਇਹਨਾਂ ਨੇ ਵੱਡੀਆਂ ਵੱਡੀਆਂ ਗਰੰਟੀਆਂ ਕਹੀਆਂ ਸੀਗੀਆਂ। ਲਾਲਜੀਤ ਭੁੱਲਰ ਨੂੰ ਅਸੀਂ ਕਹਿੰਦੇ ਆ ਕਿ ਆ ਤੂੰ ਮੇਰੇ ਨਾਲ ਹੀ ਬੈਠਕ ਕਰ, ਦੱਸ ਕਿੱਥੇ ਬਹਿਣਾ ਈ ਤੂੰ, ਜਿਹੜਾ ਕਹਿੰਦਾ ਗਰੰਟੀਆਂ ਪੂਰੀਆਂ ਕੀਤੀਆਂ, ਇੱਕ ਗਰੰਟੀ ਦੱਸ ਦੇ ਕਿਹੜੀ ਪੂਰੀ ਕੀਤੀ ਆ। ਸਭ ਤੋਂ ਪਹਿਲਾਂ ਤਾਂ ਆਪਾਂ ਗਰੰਟੀ ਕਹੀ ਸੀਗੀ ਕਿ ਇੱਕ ਹਜ਼ਾਰ ਰੁਪਇਆ ਬੀਬੀਆਂ ਨੂੰ ਦਿਆਂਗੇ। ਦੇਖੋ ਫਿਰ ਇਹਨਾਂ ਨੇ ਕਿਹਾ ਸੀ ਅਸੀਂ ਗਨਮੈਨ ਨਹੀਂ ਲਵਾਂਗੇ, ਗੱਡੀਆਂ ਨਹੀਂ ਲਵਾਂਗੇ। ਸਾਈਕਲਾਂ ਤੇ ਫਿਰਨ ਵਾਲੇ ਬੰਦੇ, ਸਕੂਟਰੀਆਂ ਤੇ ਫਿਰਨ ਵਾਲੇ ਬੰਦੇ ਵੀ ਜਿਹੜੇ ਯਕਦਮ ਜਿਨ੍ਹਾਂ ਨੂੰ ਗਨਮੈਨ ਤੇ ਗੱਡੀਆਂ ਮਿਲ ਜਾਣ, ਉਹਨਾਂ ਨੂੰ ਕੀ ਪਤਾ ਸਟੇਜਾਂ ਤੇ ਬੋਲਣਾ ਕੀ ਹੈ। ਕਿਸੇ ਦੀ ਜਾਤ ਦੇ ਖਿਲਾਫ ਬੋਲਣਾ ਵੀ ਮੈਂ ਸਮਝਦਾ ਉਹ ਜਿਹੜਾ ਮੰਤਰੀ ਹੈਗਾ ਵਾ, ਮੈਂ ਮੀਡੀਆ ਰਾਹੀਂ ਉਹਨੂੰ ਗੱਲ ਕਹਿਣਾ ਵਾ ਕਿ ਜਿੱਦਣ ਕਪੂਰਥਲੇ ਚ ਆਇਆ ਫੇਰ ਉਹਦੇ ਨਾਲ ਅਸੀਂ ਪੁੱਛਾਂਗੇ ਕਿ ਹਾਂ ਭਾਈ ਦੱਸ ਕਿਹੜੀ ਗਰੰਟੀ ਤੂੰ ਪੂਰੀ ਕੀਤੀ ਹੈ। ਦੇਖੋ ਚਾਹੇ ਕੋਈ ਕਾਂਗਰਸੀਆ ਵਾ, ਚਾਹੇ ਕਿਸੇ ਵੀ ਪਾਰਟੀ ਦਾ ਬੰਦਾ ਹੈਗਾ, ਉਹਦੇ ਜਾਤ ਦੇ ਖਿਲਾਫ ਮੈਂ ਸਮਝਦਾ ਬੋਲਣਾ ਜਿਹੜਾ ਵਾ ਉਹ ਬਿਲਕੁਲ ਗਲਤ ਹੈਗਾ।
ਔਰ ਜਿਹੜਾ ਕਪੂਰਥਲੇ ਹਲਕੇ ਦੇ ਵਿੱਚ ਜਿਹੜਾ ਨਵੇਂ ਤੋਂ ਨਵਾਂ, ਮੈਂ ਸਮਝਦਾ ਰੋਜ਼ ਹੀ ਵੀ ਆਹ ਹਲਕਾ ਇੰਚਾਰਜ ਆ ਗਿਆ, ਆਹ ਹਲਕਾ ਇੰਚਾਰਜ ਆ ਗਿਆ, ਵੀ ਕਪੂਰਥਲੇ ਦੇ ਵਿੱਚ ਚਾਹੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਗੱਲ ਕਰਦੇ ਆ, ਚਾਹੇ ਆਪਾਂ ਆਪ ਦੀ ਗੱਲ ਕਰਦੇ ਆ, ਕੀ ਗੱਲ ਕਪੂਰਥਲੇ ਵਿੱਚ ਲੀਡਰ ਹੈ ਨਹੀਂ ਕੋਈ ਵੀ ਇਹੋ ਜਿਹਾ ਵੀ ਜਿਹੜਾ ਕਪੂਰਥਲੇ ਨੂੰ ਸਾਂਭਣ ਵਾਲਾ ਬਣੇ? ਬਾਹਰੋਂ ਆਣ ਕੇ ਆਪਾਂ ਉਹਨਾਂ ਨੂੰ ਸਲੂਟ ਮਾਰਦੇ ਆ ਜਿਹੜੇ ਲੋਕਾਂ ਦੀ ਜਾਤ ਦੇ ਖਿਲਾਫ ਬੋਲਦੇ ਆ। ਇਸ ਕਰਕੇ ਮੈਂ ਕਪੂਰਥਲੇ ਜਿੰਨੇ ਆਪ ਵਾਲੇ ਹੈਗੇ ਆ, ਚਾਹੇ ਕੋਈ ਨਵਾਂ ਹਲਕਾ ਇੰਚਾਰਜ ਆ, ਚਾਹੇ ਕੋਈ ਨਵਾਂ ਹਲਕਾ ਇੰਚਾਰਜ ਹੈਗਾ, ਜੋ ਲਾਲਜੀਤ ਸਿੰਘ ਭੁੱਲਰ ਨੇ ਬੋਲੇ ਆ, ਜਾਂ ਤੇ ਉਹ ਮਾਫੀ ਮੰਗੇ, ਨਹੀਂ ਤੇ ਜਿੱਦਣ ਕਪੂਰਥਲੇ ਚ ਆ ਗਿਆ, ਮੈਂ ਲਾਲਜੀਤ ਭੁੱਲਰ ਨੂੰ ਗੱਲ ਕਹਿਣਾ ਵੀ ਗੁਰਮੀਤ ਲਾਲ ਬਿੱਟੂ ਔਰ ਏਕਤਾ ਪਾਰਟੀ ਸਮੁੱਚੀ ਬਾਰੇ ਆਪਣੇ ਲੀਡਰਾਂ ਕੋਲ ਪੁੱਛ ਲਵੇ ਵੀ ਕਪੂਰਥਲੇ ਦੇ ਕੌਣ ਲੋਕ ਹੈਗੇ ਆ। ਜਿਹੜਾ ਬੰਦਾ ਲੋਕਾਂ ਦੀ ਜਾਤ ਦੇ ਖਿਲਾਫ ਬੋਲੂਗਾ, ਉਹ ਜਦੋਂ ਵੀ ਕਪੂਰਥਲੇ ਆਊਗਾ ਜਾਂ ਕੋਈ ਰੈਲੀ ਮੀਟਿੰਗ ਕਰੂਗਾ, ਉਹਦਾ ਵਿਰੋਧ ਕੀਤਾ ਜਾਊਗਾ ਕਿ ਭਾਈ ਤੈਨੂੰ ਵੋਟਾਂ ਮੰਗਣ ਦਾ ਅਧਿਕਾਰ ਹੈਗਾ, ਤੈਨੂੰ ਕਿਸੇ ਜਾਤ ਦੇ ਖਿਲਾਫ ਬੋਲਣ ਦਾ ਕੋਈ ਅਧਿਕਾਰ ਨਹੀਂ ਹੈਗਾ। ਜੱਟ ਹੋਏਗਾ ਆਪਣੇ ਘਰ ਹੋਏਗਾ ਤੂੰ। ਜਿੱਦਾਂ ਬੋਲਦਾ ਪਿਆ ਸੀ ਨਾ ਕਿ ਮੈਂ ਜੱਟ ਹਾਂ ਜੀ, ਇਹ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈਗਾ, ਜਿੱਦਾਂ ਉਹਦੇ ਮਾੜੇ ਸ਼ਬਦ ਉਹ ਕਾਂਗਰਸੀ ਦੇ ਖਿਲਾਫ ਬੋਲੇ ਆ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਤਾਰੀਫ ਨਹੀਂ ਕਰਦੇ ਕਿ ਜਾਂ ਦੇ ਹੱਕ 'ਚ ਨਹੀਂ ਬੋਲਦੇ, ਪਰ ਦੇਖੋ ਜਾਤ ਦਾ ਇਕੱਲਾ ਕਾਂਗਰਸੀ ਨਹੀਂ ਹੁੰਦਾ, ਉਹ ਜਾਤ ਦਾ ਕੋਈ ਹੋਰ ਬੰਦਾ ਵੀ ਹੋ ਸਕਦਾ ਵਾ, ਅਸੀਂ ਵੀ ਹੋ ਸਕਦੇ, ਮੇਰੇ ਸਾਥੀ ਵੀ ਹੋ ਸਕਦੇ ਆ, ਪਰ ਕਿਸੇ ਲੀਡਰ ਨੂੰ ਕਿਸੇ ਦੀ ਜਾਤ ਦੇ ਖਿਲਾਫ ਬੋਲਣ ਦਾ ਅਧਿਕਾਰ ਨਹੀਂ ਹੈਗਾ। ਜੇ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ ਨਾ, ਵੀ ਪਹਿਲਾਂ ਕਿਸੇ ਲੀਡਰ ਕੋਲੋਂ ਪੁੱਛ ਲੈਣ ਕਰਨ ਕਿ ਭਾਈ ਅੱਜ ਉੱਥੇ ਮੀਟਿੰਗ ਕਰਨੀ, ਉੱਥੇ ਰੈਲੀ ਕਰਨੀ ਹੈ, ਵੀ ਕੀ ਬੋਲਣਾ ਮੈਂ, ਕੀ ਲੋਕਾਂ ਨੂੰ ਦੇਣਾ ਵਾ। ਇਸ ਕਰਕੇ ਅਸੀਂ ਕਪੂਰਥਲੇ ਨਵਾਂ ਹਲਕਾ ਇੰਚਾਰਜ ਹੈ, ਪੁਰਾਣਾ ਹਲਕਾ ਇੰਚਾਰਜ ਕੋਈ ਵੀ ਹੈ, ਕੋਈ ਵੀ ਆਪ ਦਾ ਹੈਗਾ, ਕਿਉਂਕਿ ਇਹਨਾਂ ਦੇ ਆਪੋ ਚ ਬਣਦੀ ਕੋਈ ਨਹੀਂ ਗੀ। ਤੇ ਇਸ ਕਰਕੇ ਪਹਿਲਾਂ ਇਹ ਜਵਾਬ ਦੇਣ ਵੀ ਜਿਹੜੀ ਗਰੰਟੀ ਇਹਨਾਂ ਨੇ ਕਹੀ ਸੀਗੀ ਵੀ ਇੱਕ ਹਜ਼ਾਰ ਰੁਪਇਆ ਮਹੀਨਾ ਦਿਆਂਗੇ, ਜਦੋਂ ਵੀ ਕਪੂਰਥਲੇ ਵਿੱਚ ਲਾਲਜੀਤ ਸਿੰਘ ਭੁੱਲਰ ਮੰਤਰੀ ਚਾਹੇ ਕੋਈ ਵੀ ਹੋਵੇ ਕਪੂਰਥਲੇ ਵਿੱਚ ਐਂਟਰੀ ਕਰੂਗਾ, ਇਹਨੂੰ ਅਸੀਂ ਪੁੱਛਾਂਗੇ ਕਿ ਹਾਂ ਭਾਈ ਦੱਸ ਤੇਰੀ ਕਿਹੜੀ ਜਾਤ ਦਾ।
ਜੇ ਆਪਾਂ ਗੱਲ ਕਰੀਏ ਕਿ ਹਰ ਇੱਕ ਲੀਡਰ ਦਾ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਜਾਤ ਪਾਤ ਨੂੰ ਜਾਂ ਧਰਮ ਨੂੰ ਇੱਕ ਇਸ਼ੂ ਕ੍ਰੀਏਟ ਨਹੀਂ ਕਰਦੇ ਬਣ- ਅਹ ਗੱਲ ਕਰਕੇ।
ਮੈਂ ਤਾਂ ਪਹਿਲੇ ਕਿਹਾ, ਦੇਖੋ ਇਹਨਾਂ ਨੂੰ ਬੋਲਣਾ ਤੇ ਆਉਂਦਾ ਹੀ ਨਹੀਂਗਾ। ਦੇਖੋ ਚਾਹੇ ਕੋਈ ਗੁਰੂਆਂ ਪੀਰਾਂ ਨੂੰ ਮੰਨਣ ਵਾਲਾ ਬੰਦਾ ਵਾ, ਚਾਹੇ ਕੋਈ ਵੀ ਹੈ, ਕਦੀ ਵੀ ਕੋਈ ਲੀਡਰ ਜਿਹੜਾ ਵਾ, ਦੇਖੋ ਤੁਸੀਂ ਵੋਟਾਂ ਮੰਗਦੇ, ਪਾਰਟੀ ਦੇ ਖਿਲਾਫ ਬੋਲੋ, ਪਾਰਟੀ ਦੇ ਬੋਲਣ ਦੇ ਖਿਲਾਫ ਆਪਣਾ ਅਧਿਕਾਰ ਹੈਗਾ, ਪਰ ਕਿਸੇ ਦੀ ਨਿੱਜੀ ਜਾਤ ਦੇ ਖਿਲਾਫ ਬੋਲਣਾ ਵੀ ਮੈਂ ਸਮਝਦਾ ਬਿਲਕੁਲ ਸ਼ਰਮਨਾਕ ਹੈਗਾ। ਜੇ ਮੰਤਰੀ ਨੇ ਨਾ ਮਾਫੀ ਮੰਗੀ ਜਾਂ ਕਪੂਰਥਲੇ ਜਿੰਨੇ ਆਪ ਵਾਲੇ ਹੈਗੇ ਆ ਵੀ ਨਾ ਕੋ ਬਿਆਨ ਦਵਾਏ, ਫਿਰ ਨਹੀਂ ਅਗਲਾ ਪ੍ਰੋਗਰਾਮ ਸਾਡਾ ਜਿਹੜਾ ਆਪ ਵਾਲਿਆਂ ਦੇ ਖਿਲਾਫ, ਇਹਦੇ ਭੁੱਲਰ ਦੇ ਖਿਲਾਫ ਜਿਹੜਾ ਪ੍ਰੋਗਰਾਮ ਕੀਤਾ ਜਾਊਗਾ। ਮਾਫੀ ਮੰਗੂਗਾ ਤੇ ਕਪੂਰਥਲੇ ਵੜੂਗਾ, ਨਹੀਂ ਤੇ ਕਪੂਰਥਲੇ ਨਹੀਂ ਵੜਨ ਦਿਆਂਗੇ। ਇਹ ਏਕਤਾ ਪਾਰਟੀ ਏਜੰਡਾ ਸੀਗਾ।
ਅੱਜ ਤੁਸੀਂ ਅਹ, ਕਹਿ ਲਓ ਕਿ ਅੰਬੇਜ ਅੰਬੇਦਕਰ ਜੀ ਦਾ ਅਹ, ਦਿਨ ਦਿ- ਦਿਹਾੜਾ ਵੀ ਮਨਾਇਆ ਵਾ, ਤਾਂ ਜਿੱਥੇ ਕਿ ਉਹਨਾਂ ਵੱਲੋਂ ਕਿ ਇੱਕ ਸਿੱਖਿਆ ਦਿੱਤੀ ਕਿ ਜਾਤ ਪਾਤ ਧਰਮ ਦੇ ਉੱਤੇ ਉੱਠ ਕੇ ਜ- ਕਰਨਾ ਚਾਹੀਦਾ। ਤੁਹਾਨੂੰ ਲੱਗਦਾ ਕਿ ਇੱਧਰ ਦੇ ਜਿਹੜੇ ਕਿ ਰਾਜਨੀਤਿਕ ਲੀਡਰ ਹੈਗੇ ਕਿ ਉਹਨਾਂ ਦੇ ਸ- ਸੰਵਿਧਾਨ ਦੇ ਉੱਤੇ ਚੱਲਦੇ ਪਏ ਆ?
ਦੇਖੋ, ਬਾਬਾ ਸਾਹਿਬ ਅੰਬੇਡਕਰ ਜੀ ਨੇ ਇਕੱਲੀ ਇੱਕ ਜਾਤ ਪਾਤ ਨੂੰ ਨਹੀਂ ਲਿਆ। ਦੇਖੋ, ਅੱਜ ਜੇ ਆਪਾਂ ਰਾਜ ਪਾਗ ਆਪਾਂ ਸਾਂਭੀ ਫਿਰਦੇ ਆ, ਜਿੱਦਾਂ ਇਹ ਥਾਣਿਆਂ ਵਿੱਚ, ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੀ ਫੋਟੋ ਲੱਗਦੀ ਆ, ਵੀ ਮੈਂ ਸਮਝਦਾ ਉਹਨਾਂ ਦਾ ਵੱਡਾ ਬਹੁਤ ਦੇਣ ਹੈਗਾ, ਕਿਉਂਕਿ ਉਹਨਾਂ ਨੇ ਸਮੁੱਚੀ ਕੌਮ ਨੂੰ ਹੀ ਵੀ ਮੈਂ ਸਮਝਦਾ ਇੱਕ ਆਜ਼ਾਦੀ ਦਵਾਈ ਸੀਗੀ। ਸਮੁੱਚੀ ਕੌਮ ਨੂੰ ਬਾਬਾ ਸਾਹਿਬ ਅੰਬੇਡਕਰ ਜੀ ਨੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸੀਗਾ। ਇਹ ਕਿਸੇ ਕਾਂਗਰਸੀ ਨੇ ਨਹੀਂ ਜਾਂ ਭਗਵੰਤ ਮਾਨ ਨੇ ਨਹੀਂ ਜਾਂ ਬੀਜੇਪੀ ਨੇ ਨਹੀਂ, ਇਹ ਬਾਬਾ ਸਾਹਿਬ ਦਾ ਸੰਘਰਸ਼ ਵਾ। ਵੀ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਬਾਬਾ ਸਾਹਿਬ ਅੰਬੇਡਕਰ ਜੀ ਦਾ ਸੰਘਰਸ਼ ਪੜ੍ਹਨ ਕਿ ਉਹਨੂੰ ਵੀ ਵੋਟ ਪਾਉਣ ਦਾ ਅਧਿਕਾਰ ਕਿਹਨੇ ਲੈ ਕੇ ਦਿੱਤਾ ਸੀਗਾ। ਇਹ ਅਸੀਂ ਮੀਡੀਆ ਰਾਹੀਂ ਅਸੀਂ ਆਪ ਵਾਲਿਆਂ ਨੂੰ ਚੈਲੰਜ ਕਰਦੇ ਹਾਂ ਵੀ ਜੇ ਇਹਨਾਂ ਦੇ ਮੰਤਰੀ ਨੇ ਵੋਟ ਮਾਫੀ ਮਾਮ ਨਾ ਮੰਗੀ ਤੇ ਕਪੂਰਥਲੇ ਜਿੱਦਾਂ ਝਾੜੂ ਫੇਰੀ ਦੇਣਾ, ਫਿਰ ਵੀ ਇਦਾਂ ਹੀ ਝਾੜੂ ਫੇਰ ਕੇ ਸਾਰੇ ਝਾੜੂ ਵਾਲੇ ਬਾਹਰ ਕੱਢਾਂਗੇ ਅਸੀਂ।